ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸਰਦਾਰ ਹਰਜੀਤ ਸਿੰਘ ਜੀ ਆਈਪੀਐਸ, ਡੀਆਈਜੀ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਜੀ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਅੱਜ ਜਿਹੜਾ ਹੈ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਤੇ ਜਿਹਦੇ ਸੰਬੰਧ ਦੇ ਵਿੱਚ ਵੱਖ-ਵੱਖ ਜਿਹੜੇ ਬਦਨਾਮ ਵਿਅਕਤੀ ਹੈਗੇ ਆ ਜਾਂ ਨਸ਼ੇ ਦੇ ਸਮਗਲਰ ਹੈ ਜਾਂ ਜਿਨ੍ਹਾਂ ਦੇ ਬਾਰੇ ਆਵਾਜ਼ ਹੈ ਪਿੰਡਾਂ ਦੇ ਵਿੱਚ ਜਾਂ ਆ ਆ ਕੇ ਲੋਕ ਦੱਸਦੇ ਆ ਵੀ ਨਸ਼ਾ ਵੇਚਦੇ ਆ, ਉਹਨਾਂ ਦੇ ਘਰਾਂ ਤੇ ਜਿਹੜੀ ਹੈਗੀ ਆ ਉਹ ਚੈਕਿੰਗ ਤੇ ਰੇਡ ਕੀਤੀ ਜਾ ਰਹੀ ਹੈ। ਤੇ ਇਹ ਇਹਦਾ ਮੇਨ ਮੋਟਿਵ ਜਿਹੜਾ ਹੈਗਾ ਉਹ ਨਸ਼ੇ ਨੂੰ ਜਿਹੜਾ ਜੋ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਨਸ਼ੇ ਨੂੰ ਖਤਮ ਕਰਨ ਸੰਬੰਧੀ ਜਿਹੜਾ ਇਹ
ਜਿਹੜੀ ਅਹ ਜਿਹੜੀ ਅੱਜ ਸਰਚ ਕੀਤੀ ਸਰ, ਕੋਈ ਰਿਕਵਰ ਹੋਇਆ ਜੀ ਕੁਝ?
ਨਹੀਂ, ਇਹਦੇ ਚੋਂ ਹਾਲੇ ਦੇਖੋ, ਹਾਲੇ ਮੈਂ- ਅਸੀਂ ਦੋ ਤਿੰਨ ਘਰਾਂ ਦੀ ਚੈੱਕ ਕੀਤੀ ਹੈ, ਬਾਕੀ ਹਾਲੇ ਹੋਰ ਵੀ ਚੈਕਿੰਗ ਕਰ ਰਹੇ ਹਾਂ ਤੇ ਹਾਲੇ ਤੱਕ ਕੁਝ ਨਹੀਂ ਰਿਕਵਰ ਹੋਇਆ। ਕੋਈ ਰਿਕਵਰ ਹੋਇਆ ਤਾਂ ਤੁਹਾਨੂੰ ਦੱਸਾਂਗੇ।
ਅੱਗੇ ਵੀ ਇਦਾਂ ਦੇ ਸਰਚ ਆਪਰੇਸ਼ਨ ਕੀਤੇ ਜਾਣਗੇ ਜੀ?
ਹਾਂ, ਇਹਦੇ 'ਚ ਦੇਖੋ ਟਾਈਮ ਟੂ ਟਾਈਮ ਸਾਡੇ ਅ, ਪੰਜਾਬ ਸਰਕਾਰ ਤੇ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਬਹੁਤ ਜ਼ਿਆਦਾ ਇਹਦੇ ਬਾਰੇ ਜਿਹੜੇ ਹੈਗੇ ਆ ਸਖਤ ਹੈਗੇ ਆ ਤੇ ਉਹਨਾਂ ਦੀ ਸਖਤ ਹਦਾਇਤ ਹੈ ਵੀ ਨਸ਼ੇ ਦਾ ਜਿਹੜਾ ਕਿਸੇ ਵੀ ਸਬ ਡਿਵੀਜ਼ਨ 'ਚ, ਕਿਸੇ ਵੀ ਐਸਐਚਓ ਦੇ ਏਰੀਆ 'ਚ ਨਸ਼ਾ ਜਿਹੜਾ ਨਹੀਂ ਵਿਕਣਾ ਚਾਹੀਦਾ ਤੇ ਨਹੀਂ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਵੇ।
ਜੀ ਸਰ।